ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਇੱਕ N R I ਵੀਰ ਨੂੰ, ਭਰਾ ਨੂੰ ਸਰਪ੍ਰਾਈਜ਼ ਦੇਣਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ। ਸਰਪ੍ਰਾਈਜ਼ ਦੇਣਾ ਸੀ ਉਹਨੇ ਆਪਣੇ ਇੰਡੀਆ ਭਾਰਤ ਰਹਿੰਦੇ ਘਰਦਿਆਂ ਨੂੰ, ਕਿਉਂਕਿ ਉਹਨੇ ਸੋਚਿਆ ਸੀਗਾ, ਉਹ ਵੀ ਵੀਡੀਓ ਦੇਖਦਾ ਹੁੰਦਾ ਸੀਗਾ ਵੀ ਲੋਕੀ ਜਾਂਦੇ ਆ, ਜਾ ਕੇ ਕੁੰਡਾ ਖੜਕਾਉਂਦੇ ਆ ਜਾਂ ਘਰ ਘਰ ਦਾ ਡੋਰ ਬੈਲ ਵਜਾਉਂਦੇ ਆ ਅਤੇ ਘਰਦਿਆਂ ਨੂੰ ਉਹਨਾਂ ਨੇ ਨਹੀਂ ਦੱਸਿਆ ਹੁੰਦਾ ਵੀ ਅਸੀਂ ਬਾਹਰੋਂ ਆ ਰਹੇ ਹਾਂ। ਅਤੇ ਜਦੋਂ ਘਰ ਦੇ ਮਾਤਾ, ਬੇਬੇ, ਬਾਪੂ ਜਾਂ ਵਾਈਫ ਜਿਨ੍ਹਾਂ ਦੀ ਇੰਡੀਆ ਵਿੱਚ ਹੁੰਦੀ ਆ, ਉਹ ਜਦੋਂ ਬਾਰ ਖੋਲ੍ਹਦੀ ਆ ਅਤੇ ਮੂਹਰੇ ਉਹਨਾਂ ਦਾ ਘਰ ਦਾ ਜਿਹੜਾ ਮੁੰਡਾ ਬਾਹਰ ਗਿਆ ਹੁੰਦਾ, ਉਹ ਖੜ੍ਹਾ ਹੁੰਦਾ ਆ। ਉਹ ਦੇਖ ਕੇ ਫਿਰ ਹੱਕੇ ਬੱਕੇ ਰਹਿ ਜਾਂਦੇ ਆ, ਕਈਆਂ ਦੇ ਅੱਖਾਂ ਵਿੱਚ ਅੱਥਰੂ ਆ ਜਾਂਦੇ ਆ ਅਤੇ ਉਹ ਨੱਠ ਕੇ ਬੇਬੇ ਕੋਲ ਜਾਂਦੀ, ਬਾਪੂ ਕੋਲ ਜਾਂਦੀ ਆ, ਬੀਬੀ ਬਾਈ ਬਾਹਰੋਂ ਆ ਗਿਆ। ਅਤੇ ਉਹਦੇ ਵੀ ਦਿਮਾਗ ਵਿੱਚ ਇੱਕ ਇੱਦਾਂ ਹੀ ਸੋਚ ਸੀਗੀ ਵੀ ਮੈਂ ਵੀ ਇੱਕ ਘਰਦਿਆਂ ਨੂੰ ਆਪਣੇ ਜਿਹੜੇ ਇੰਡੀਆ ਵਿੱਚ ਰਹਿੰਦੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਆ। ਅਤੇ ਉਹ ਬਾਹਰਲੇ ਮੁਲਕ ਤੋਂ ਬਿਨਾਂ ਦੱਸੇ ਨੂੰ ਨਾ ਉਹਨੇ ਕਿਸੇ ਆਪਣੇ ਯਾਰ ਦੋਸਤ ਨੂੰ ਦੱਸਿਆ, ਨਾ ਉਹਨੇ ਆਪਣੇ ਘਰਦਿਆਂ ਨੂੰ ਦੱਸਿਆ, ਨਾ ਮੈਸੇਜ, ਨਾ ਫੋਨ, ਕੋਈ ਕੁਛ ਨਹੀਂ ਦੱਸਿਆ ਵੀ ਉਹਦੇ ਦਿਮਾਗ ਵਿੱਚ ਸੀ ਮੈਂ ਜਾ ਕੇ ਬਹੁਤ ਵੱਡਾ ਸਰਪ੍ਰਾਈਜ਼ ਦੇਣਾ ਆ। ਆਉਣਾ ਸੀਗਾ ਉਹਨੇ ਪੰਜਾਂ ਛੇ ਛੇਆਂ ਸਾਲਾਂ ਦੇ ਬਾਅਦ ਇੰਡੀਆ। ਚਲੋ ਉਹ ਜੀ ਜਦੋਂ ਬਾਹਰਲੇ ਮੁਲਕ ਤੋਂ ਆਣ ਕੇ ਦਿੱਲੀ ਏਅਰਪੋਰਟ 'ਤੇ ਉਤਰਦਾ ਆ ਅਤੇ ਉਤਰ ਕੇ ਉਹਨੇ ਲੁਕੋ ਰੱਖਣਾ ਸੀਗਾ ਸਾਰਿਆਂ ਤੋਂ, ਇਸ ਲਈ ਉਹ ਇੱਕ ਐਪ ਦੇ ਉੱਤੋਂ, ਪਤਾ ਨਹੀਂ ਕਿਹੜੀ ਐਪ ਦੇ ਉੱਤੋਂ ਟੈਕਸੀ ਬੁੱਕ ਕਰ ਲੈਂਦਾ। ਜਦੋਂ ਉਹ ਟੈਕਸੀ ਬੁੱਕ ਕਰ ਲੈਂਦਾ ਅਤੇ ਉਹ ਹੁੰਦੀ ਆ ਇੱਕ ਪਾਸੇ ਨੂੰ ਜਾਣ ਵਾਲੀ, ਜਿੱਦਾਂ ਹੁਣ ਆਪਾਂ ਪਿੰਡਾਂ 'ਚੋਂ ਲੈ ਕੇ ਜਾਂਦੇ ਹਾਂ ਏਅਰਪੋਰਟਾਂ ਨੂੰ, ਅਤੇ ਉਹ ਜਿੱਦਾਂ ਦਿੱਲੀ ਦਾ ਅੱਜ ਕੱਲ੍ਹ ਤਕਰੀਬਨ ਬਾਰਾਂ ਤੇਰਾਂ ਕੁ ਹਜ਼ਾਰ ਰੁਪਈਆ ਚੱਲਦਾ ਆ, ਅਤੇ ਜਿਹੜੇ ਇੱਕ ਪਾਸੜ ਵਾਲੇ ਹੁੰਦੇ ਆ ਉਹ ਚਾਰ ਹਜ਼ਾਰ, ਪੰਤਾਲੀ ਕੁ ਸੌ ਰੁਪਈਆ, ਹੱਦ ਪੰਜ ਹਜ਼ਾਰ ਇੰਨਾ ਕੁ ਲੈ ਲੈਂਦੇ, ਯਾਨੀ ਕਿ ਅੱਧਾ ਕਿਰਾਇਆ ਲੈ ਲੈਂਦੇ ਆ। ਉਹਨੇ ਜਦੋਂ ਐਪ ਤੋਂ ਜਾ ਕੇ ਉਹ ਬੁੱਕ ਕੀਤੀ ਟੈਕਸੀ ਤਾਂ ਅਗਲੇ ਨੇ ਤਾਂ ਆ ਹੀ ਜਾਣਾ ਸੀਗਾ, ਉਹ ਆ ਗਿਆ ਗੱਡੀ ਲੈ ਕੇ। ਅਤੇ ਜਿਹੜਾ ਐਨ ਆਰ ਆਈ ਬਾਈ ਸੀਗਾ ਬਾਹਰੋਂ ਆਇਆ, ਉਹ ਬਹਿ ਗਿਆ ਉਹਦੇ ਵਿੱਚ। ਜਦੋਂ ਵਿੱਚ ਬਹਿ ਗਿਆ ਅਤੇ ਉਹਨਾਂ ਨੇ ਕੀ ਕੀਤਾ, ਗੱਡੀ ਦੱਸਿਆ ਵੀ ਇੱਥੇ ਜਾਣਾ ਫਲਾਨੇ ਪਿੰਡ ਪੰਜਾਬ ਦੇ। ਚਲੋ ਅਗਲੇ ਨੇ ਗੱਡੀ ਦਾ ਮਾਰਿਆ ਗੇਅਰ ਤਾਂ ਲੈ ਕੇ ਤੁਰ ਪਿਆ। ਉਹਨਾਂ ਦੀ ਅਟੀ ਸਟੀ ਲੱਗੀ ਹੁੰਦੀ ਆ ਪਹਿਲਾਂ, ਜਿੱਦਾਂ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਜਿੱਦਾਂ ਚੰਗੇ ਵੀ ਬਹੁਤ ਜ਼ਿਆਦਾ ਆ, ਕਿਉਂਕਿ ਆਪਾਂ ਦੇਖਦੇ ਹਾਂ ਕਈ ਜਾਂਦੇ ਵੀ ਆ, ਆਉਂਦੇ ਵੀ ਆ, ਉਹ ਵੱਖਰੀ ਗੱਲ ਆ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ, ਵਿੱਚ ਇਹ ਚੋਰ ਉਚੱਕੇ ਇੱਦਾਂ ਦੇ ਲੋਕ ਵੀ ਹੁੰਦੇ ਆ। ਅਤੇ ਉਹਨਾਂ ਨੇ ਉਹ ਬੰਦਾ ਸੀਗਾ ਜਿੱਦਾਂ ਨਿਕੰਮਾ, ਜਿਹਦੇ ਨਾਲ ਉਹ ਟੈਕਸੀ ਵਿੱਚ ਐਨ ਆਰ ਆਈ ਵੀਰ ਬਹਿ ਗਿਆ। ਅਤੇ ਜਦੋਂ ਉਹਨੇ ਗੱਡੀ ਉੱਥੋਂ ਖਿੱਚੀ ਤਾਂ ਰਾਹ ਵਿੱਚ ਉਹਦੀ ਨੀਤ ਤਾਂ ਪਹਿਲਾਂ ਹੀ ਜਿੱਦਾਂ ਬਦਲੀ ਸੀਗੀ ਵੀ ਇਹਦੇ ਨਾਲ ਆਪਾਂ ਕੋਈ ਨਾ ਕੋਈ ਗਲਤ ਕੰਮ, ਮਾੜਾ ਕੰਮ ਕਰਨਾ ਆ।
ਅਤੇ ਉਹ ਕੀ ਕਰਦਾ, ਜਦੋਂ ਥੋੜ੍ਹਾ ਕੁ ਬਾਟ ਸੌ ਡੇਢ ਕੁ ਸੌ ਕਿਲੋਮੀਟਰ 'ਤੇ ਆਣ ਕੇ ਕਹਿੰਦਾ, ਬਾਈ ਜੀ, ਕਹਿੰਦਾ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਹੋਰ ਬਣਾ ਲਵਾਂ। ਉਹ ਕਹਿੰਦਾ ਵੀ ਉਹ ਕਿੱਦਾਂ? ਉਹ ਕਹਿੰਦਾ ਵੀ ਜਿਹੜੀ ਮੈਂ ਐਪ ਚਲਾਉਂਦਾ ਵੀ ਮੈਨੂੰ ਇੱਕ ਹੋਰ ਮਿਲਦੀ ਆ ਸਵਾਰੀ, ਜਿੱਦਾਂ ਰਾਈਡ ਮਿਲਦੀ ਆ, ਅਤੇ ਉਹਨੇ ਵੀ ਡੇਢ ਕੁ ਸੌ ਕਿਲੋਮੀਟਰ ਤੱਕ ਜਾਣਾ ਆ, ਵੀ ਉਹਦੇ ਤੋਂ ਮੈਂ ਪੰਦਰਾਂ ਕੁ ਸੌ ਦੋ ਕੁ ਹਜ਼ਾਰ ਰੁਪਈਆ ਮੇਰਾ ਬਣ ਜਾਣਾ, ਵੀ ਇਕੱਲਾ ਹੀ ਆ ਉਹ। ਚਲੋ ਅਗਲਾ ਕਹਿੰਦਾ ਵੀ ਕੋਈ ਚੱਕਰ ਨਹੀਂ, ਤੁਸੀਂ ਬਣਾ ਲਓ ਜੇ ਬਣਾਉਣਾ ਤਾਂ, ਮੈਨੂੰ ਕੋਈ ਨਹੀਂ ਹੈਗਾ ਇਸ਼ੂ ਇਹਦੇ ਵਿੱਚ। ਚਲੋ ਉਹ ਜੀ ਉਹਨੂੰ ਜਦੋਂ ਬਿਠਾ ਲੈਂਦਾ ਆ ਦੂਜੇ ਬੰਦੇ ਨੂੰ ਵੀ, ਉਹ ਬੰਦਾ ਹੁੰਦਾ ਉਹਦੇ ਨਾਲ ਦਾ। ਉਹ ਥੋੜ੍ਹੀ ਕੁ ਬਾਟ ਜਿੱਦਾਂ ਆਉਂਦੇ ਆ, ਆਣ ਕੇ ਉਹ ਗੱਡੀ ਥੋੜ੍ਹਾ ਜਿਹਾ ਇੱਕ ਬੀਆਬਾਨ ਜਿਹਾ ਏਰੀਏ ਦੇ ਕੋਲ ਰੋਕ ਲੈਂਦੇ ਆ। ਅਤੇ ਉਹ ਬੰਦਾ ਕਹਿੰਦਾ ਵੀ ਕੀ ਗੱਲ ਹੋਈ? ਕਹਿੰਦਾ ਗੱਡੀ ਵਿੱਚ ਥੋੜ੍ਹਾ ਜਿਹਾ ਨੁਕਸ ਪੈ ਗਿਆ, ਮੈਂ ਦੇਖਦਾ ਉੱਤਰ ਕੇ ਕੀ ਚੱਕਰ ਆ। ਅਤੇ ਉਹ ਕਹਿੰਦਾ ਚੱਲ ਠੀਕ ਆ। ਉਹ ਵਿੱਚ ਬੈਠੇ ਰਹਿੰਦੇ ਆ ਅਤੇ ਜਿਹੜਾ ਨਾਲ ਜਿਹੜਾ ਚੱਕਿਆ ਹੁੰਦਾ ਉਹ ਵੀ ਮੂਹਰੇ ਮੁੜ ਕੇ ਕੰਨ ਚੱਕ ਲੈਂਦਾ ਆ ਅਤੇ ਉਹ ਉਹਦੇ ਨਾਲ ਹੀ ਰਲਿਆ ਹੁੰਦਾ। ਉਹਨਾਂ ਨੇ ਜੀ ਦੂਹਾ ਦੂ ਧਾਮਾ ਜਾਮਾ ਆਪਣਾ ਫਿੱਟ ਕਰਕੇ ਇਹਨੂੰ ਕਹਿੰਦੇ ਕੱਢ ਦੇ ਜੋ ਕੁਛ ਹੈਗਾ। ਉਹਦੇ ਕੋਲ ਵਿਚਾਰੇ ਕੋਲ ਬੜਾ ਪਾਸਪੋਰਟ ਸੀਗਾ, ਉਹ ਵੀ ਪਾੜ ਪੂੜ ਦਿੱਤਾ। ਬਾਹਰਲੇ ਪੈਸੇ ਸੀ, ਪਤਾ ਨਹੀਂ ਡਾਲਰ ਸੀ ਤਾਂ ਪੌਂਡ ਸੀਗੇ, ਅਤੇ ਉਹ ਵੀ ਉਹਦੇ ਕੋਲੋਂ ਲੈ ਲੂ ਲਿਆ। ਮਾੜਾ ਮੋਟਾ ਗੋਲਡ ਸੀਗਾ, ਉਹ ਵੀ ਲੈ ਲਿਆ। ਜਾਣੀ ਕਿ ਕੁੱਲ ਮਿਲਾ ਕੇ ਰੁਪਈਆ ਤਿੰਨ ਚਾਰ ਕੁ ਲੱਖ ਰੁਪਈਆ ਉਹਦੇ ਤੋਂ ਉਹ ਲੈ ਗਏ। ਅਤੇ ਉਹਨੂੰ ਬਾਅਦ ਵਿੱਚ ਉਹ ਥੋੜ੍ਹਾ ਕੁ ਗਾਹਾਂ ਜਾ ਕੇ ਉੱਥੇ ਸੱਟ ਗਏ, ਕਹਿੰਦੇ ਬਈ ਤੂੰ ਹੁਣ ਇੱਥੇ ਰਹਿ ਤਾਂ ਅਸੀਂ ਚੱਲਦੇ ਹਾਂ। ਅਤੇ ਉਹ ਵਿਚਾਰੇ ਨੇ ਫੇਰ ਜਾ ਕੇ ਆਪਣੇ ਘਰਦਿਆਂ ਨੂੰ ਫੋਨ ਕੀਤਾ ਵੀ ਮੇਰੇ ਨਾਲ ਤਾਂ ਆਹ ਭਾਣਾ ਵਰਤ ਗਿਆ, ਮੈਂ ਤਾਂ ਦੇਣਾ ਸੀਗਾ ਸਰਪ੍ਰਾਈਜ਼, ਤਾਂ ਮੇਰਾ ਕੰਮ ਹੋਰ ਹੀ ਹੋ ਗਿਆ। ਸੋ ਇਹ ਵੀਡੀਓ ਬਣਾਉਣ ਦਾ ਮਤਲਬ ਆ ਬਈ ਜਿਹੜੇ ਸਰਪ੍ਰਾਈਜ਼ ਆ, ਜੇ ਉਹ ਦੇਣਾ ਵੀ ਹੁੰਦਾ ਆ ਬਾਈ, ਉਹ ਤੁਸੀਂ ਆਪਣਾ ਕੋਈ ਯਾਰ ਦੋਸਤ ਦੇਖ ਲਓ ਕੋਈ, ਉਹਨੂੰ ਫੋਨ ਕਰ ਦਿਓ ਵੀ ਘਰਦਿਆਂ ਨੂੰ ਦੱਸੀ ਨਾ, ਤੂੰ ਮੈਨੂੰ ਦਿੱਲੀਓਂ ਜਾਂ ਅੰਮ੍ਰਿਤਸਰ ਏਅਰਪੋਰਟ ਤੋਂ ਕਿਤਿਓਂ ਵੀ ਲੈਣ ਆ ਜਾ, ਜਾਣੀ ਕਿ ਏਅਰਪੋਰਟ ਤੋਂ। ਬਈ ਇੱਕ ਦੋ ਬੰਦਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਆ ਵੀ ਇੱਦਾਂ ਨਿੱਧਰਾ ਹੀ ਸਰਪ੍ਰਾਈਜ਼ ਇਹ ਕਾਹਦਾ ਆ, ਬਈ ਜਾਂ ਨਾ ਕਿਸੇ ਨੂੰ ਪਤਾ ਨਾ ਬਾਤ ਆ, ਤੂੰ ਐਡੀ ਦੂਰੋਂ ਆਉਣਾ ਆ ਦੂਜੇ ਮੁਲਕ ਵਿੱਚੋਂ ਸੱਤ ਸਮੁੰਦਰ ਪਾਰ ਕਰਕੇ, ਤਾਂ ਮੁੜ ਕੇ ਤੇਰੇ ਨਾਲ ਕੋਈ ਵੀ ਭਾਣਾ ਵਾਪਰ ਸਕਦਾ ਆ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਆ। ਸੋ ਜਿੰਨੇ ਵੀ ਜਾਣੀ ਕਿ ਇੱਦਾਂ ਦੇ ਬਾਈ ਆ ਜਿਹੜੇ ਸੋਚਦੇ ਆ ਵੀ ਅਸੀਂ ਕੋਈ ਚੱਕਰ ਨਹੀਂ, ਉੱਥੇ ਜਾ ਕੇ ਇੱਕ ਤਾਂ ਅਸੀਂ ਸਰਪ੍ਰਾਈਜ਼ ਘਰਦਿਆਂ ਨੂੰ ਦੇ ਦੇਣਾ ਆ ਅਤੇ ਦੂਜਾ ਅਸੀਂ ਵੀ ਯਾਰਾਂ ਦੋਸਤਾਂ ਨੂੰ ਕਵਾਂਗੇ ਬਈ ਉੱਦਾਂ ਰੁਪਈਆ ਬਾਰਾਂ ਤੇਰਾਂ ਹਜ਼ਾਰ ਰੁਪਈਆ ਲੱਗਣਾ ਸੀ, ਆਪਾਂ ਤਾਂ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ 'ਚ ਘਰ ਆ ਵੜੇ ਹਾਂ। ਅਤੇ ਇੱਦਾਂ ਹੀ ਕਰਨੀ ਚਾਹੀਦੀ ਆ, ਬਾਹਲਾ ਕਿਸੇ ਨੂੰ ਫੋਨ ਫਾਨ ਕਰਕੇ ਦੱਸਣ ਦੀ ਲੋੜ ਹੀ ਨਹੀਂ। ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਜਿੱਥੇ ਲੱਖਾਂ ਰੁਪਈਆ ਟਿਕਟ ਖਰਚ ਕੇ ਆਪਾਂ ਇੰਡੀਆ ਆ ਸਕਦੇ ਹਾਂ, ਭਾਰਤ ਆ ਸਕਦੇ ਹਾਂ, ਉੱਥੇ।
ਪੰਜ ਛੇ ਹਜ਼ਾਰ ਰੁਪਈਏ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ, ਕਿਉਂਕਿ ਹੁਣ ਜਿਹੜਾ ਚਾਰ ਪੰਜ ਛੇ ਲੱਖ ਦਾ ਨੁਕਸਾਨ ਹੋਇਆ ਆ, ਉਹਦੇ ਨਾਲੋਂ ਚਾਰ ਪੰਜ ਹਜ਼ਾਰ ਰੁਪਈਆ ਜੇ ਹੋਰ ਵੀ ਲੱਗ ਜਾਂਦਾ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਸੀ। ਸੋ ਨਾਲੇ ਤਾਂ ਆਪਣਾ ਨੁਕਸਾਨ ਕਰਾਇਆ, ਹੁਣ ਪਾਸਪੋਰਟ ਬਣਾਊ ਜਾਂ ਨਾ ਕੋਈ ਵੀ, ਉਹ ਚੱਲ ਡਾਕੂਮੈਂਟ ਹੁੰਦੇ ਉਹ ਵੱਖਰਾ ਵਿਸ਼ਾ ਆ ਚਲੋ, ਅਤੇ ਨੁਕਸਾਨ ਤਾਂ ਹੋ ਹੀ ਗਿਆ, ਸਰਪ੍ਰਾਈਜ਼ ਉਹਨੂੰ ਵਿਚਾਰੇ ਨੂੰ ਦੇਣਾ ਪੈ ਗਿਆ ਮਹਿੰਗਾ। ਅਤੇ ਹੁਣ ਜਿੱਦਾਂ ਕਹਿੰਦੇ ਹੁੰਦੇ ਆ, ਬਾਅਦ 'ਚ ਪਛਤਾਏ ਦਾ ਕੀ ਫਾਇਦਾ ਜਦੋਂ ਚਿੜੀਆ ਚੁੱਗ ਗਈ ਖੇਤ। ਅਤੇ ਇਸ ਲਈ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਚੁੱਪ ਕਰਕੇ ਆਪਣੇ ਘਰਦਿਆਂ ਨੂੰ ਇਨਫੋਰਮ ਕਰੋ ਵੀ ਸਾਨੂੰ ਲੈ ਕੇ ਆਓ, ਅਸੀਂ ਮੋਹਰਲੇ ਮਹੀਨੇ ਪੰਦਰਾਂ ਦਿਨਾਂ ਤੱਕ, ਵੀਹਾਂ ਦਿਨਾਂ ਤੱਕ ਜੋ ਵੀ ਹੁੰਦਾ ਆ ਡਾਟਾ, ਵੀ ਅਸੀਂ ਉਦੋਂ ਨੂੰ ਆ ਜਾਣਾ ਆ। ਸੋ ਜਿੱਦਾਂ ਕਿ ਬਹੁਤ ਚੁਕੰਨੇ ਰਹਿਣ ਦੀ ਲੋੜ ਆ, ਮਾਹੌਲ ਜ਼ਿਆਦਾ ਖਰਾਬ ਹੋਇਆ ਆ। ਸੋ ਅੱਜ ਕੱਲ੍ਹ ਤਾਂ ਇੱਦਾਂ ਸਿਸਟਮ ਚਾਹੀਦਾ ਵੀ ਜਿੱਦਾਂ ਇੱਕ ਦੋ ਜਾਣੇ ਨੂੰ ਵੀ ਨਹੀਂ ਦਿੱਲੀ ਤੋਂ ਏਡੇ ਦੂਰ ਤੋਂ ਜੇ ਪੰਜਾਬ ਤੋਂ ਗੱਡੀ ਜਾਣੀ ਹੋਵੇ ਲੈਣ ਜਾਣਾ ਚਾਹੀਦਾ, ਦੋ ਚਾਰ ਜਾਣੇ ਚਾਹੀਦੇ ਆ ਜ਼ਰੂਰ, ਕਿਉਂਕਿ ਐਡੀ ਬਾਟ ਆ। ਅੱਜ ਕੱਲ੍ਹ ਤਾਂ ਇੱਥੇ ਪੰਜ ਸੱਤ ਹਜ਼ਾਰ ਬਦਲੇ ਕੀ ਇੱਥੇ ਦੋ ਹਜ਼ਾਰ ਬਦਲੇ ਕੀ ਦਾ ਕੀ ਹੋ ਜਾਂਦਾ। ਤਾਂ ਤੁਹਾਡੇ ਜਿਹੜੇ ਐਨ ਆਰ ਆਈ ਬਾਈ ਉੱਧਰੋਂ ਆਉਂਦੇ ਆ, ਉਹਨਾਂ ਕੋਲ ਤਾਂ ਸੁੱਖ ਨਾਲ ਸਾਰਾ ਕੁਛ ਹੁੰਦਾ ਆ। ਸੋ ਆਪਣਾ ਬਚਾਅ ਆਪਣੇ ਵਿੱਚ ਹੀ ਆ। ਤੁਸੀਂ ਸ਼ੁਕਰ ਕਰੋ ਬਈ ਉਹਨੂੰ ਛੱਡ ਗਿਆ, ਉਹਦਾ ਜਿਹੜਾ ਮਾਲ ਮੱਤਾ ਸੀਗਾ ਲੈ ਕੇ ਚਲ ਗਏ। ਜੇ ਕਿਤੇ ਉਹਦਾ ਕੋਈ ਜ਼ਿਆਦਾ ਕੋਈ ਨੁਕਸਾਨ ਕਰ ਜਾਂਦੇ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਣਾ ਸੀਗਾ। ਅੱਗੇ ਹੀ ਪੰਜਾਬ ਦਾ ਮਾਹੌਲ, ਭਾਰਤ ਦਾ ਮਾਹੌਲ ਬਹੁਤ ਜ਼ਿਆਦਾ ਮਾੜਾ ਚੱਲਣ ਡਿਆ ਆ। ਸੋ ਆਪਣਾ ਬਚਾਅ ਆਪ ਹੀ ਕਰਨਾ ਚਾਹੀਦਾ। ਹੱਥ ਜੋੜ ਕੇ ਬੇਨਤੀ ਆ, ਇੱਦਾਂ ਦੇ ਸਰਪ੍ਰਾਈਜ਼ਾਂ ਵਿੱਚ ਕੁਝ ਨਹੀਂ ਰੱਖਿਆ ਹੈਗਾ। ਤੁਸੀਂ ਚੁੱਪ ਕਰਕੇ ਸਾਰਿਆਂ ਨੂੰ ਇਨਫੋਰਮ ਕਰਕੇ ਇੰਡੀਆ ਆਓ ਅਤੇ ਆਪਣਾ ਇੰਜੋਇਮੈਂਟ ਕਰੋ, ਠੀਕ ਹੈ ਜੀ। ਅਤੇ ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਪਿਆਰ ਕਰਨ ਵਾਲੇ ਵੀਰ, ਭੈਣ, ਭਰਾ, ਬਜ਼ੁਰਗ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਤੁਸੀਂ ਜ਼ਰੂਰ ਕਰ ਲਿਓ। ਬਾਕੀ ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਅਤੇ ਆਪਾਂ ਇੱਦਾਂ ਦੀਆਂ ਮੋਟੀਵੇਸ਼ਨ ਵੀਡੀਓ ਲੈ ਕੇ ਆਉਂਦੇ ਹਾਂ ਜਿਨ੍ਹਾਂ ਤੋਂ ਕੋਈ ਬੰਦਾ ਕਿਸੇ ਨੂੰ ਸਿੱਖਣ ਨੂੰ ਮਿਲਦਾ ਆ, ਕਿਉਂਕਿ ਸਿਆਣੇ ਤਾਂ ਅੱਜ ਕੱਲ੍ਹ ਸਾਰੇ ਹੀ ਆ, ਇਹਦੇ ਵਿੱਚ ਨਹੀਂ ਕੋਈ ਦੋਏ ਰਾਏ ਹੈਗੀ ਵੀ ਸਿਆਣੇ ਨਹੀਂ ਹੈਗੇ, ਪਰ ਫੇਰ ਵੀ ਸਮੇਂ ਸਮੇਂ 'ਤੇ ਜਿਹੜੀ ਚੀਜ਼ ਗੱਲਬਾਤ ਯਾਦ ਕਰਾਉਣੀ ਕਰਾਉਂਦੇ ਰਹਿਣਾ ਆ, ਉਹਦਾ ਵੀ ਬਹੁਤ ਵੱਡਾ ਲਾਭ ਹੁੰਦਾ ਆ। ਬਾਕੀ ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ ਵਿੱਚ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।